ਲਓ ਵੀ ਰੈਡੀ ਹੋ ਜਾਓ, 3855 ਦਿਖਾਉਣੇ ਆ ਤੁਹਾਨੂੰ। ਸ਼ੁਰੂ ਤਾਂ ਆਪਾਂ ਇਸ ਤੋਂ ਕਰਾਂਗੇ ਤੇ ਜਾਵਾਂਗੇ ਉੱਥੋਂ ਤੱਕ। ਤੇ ਆ ਜਾ, ਲਿਆ ਕਰ ਇੱਧਰ ਕੈਮਰਾ। ਨਾਲ ਆਪਣੇ ਕੁਲਵੀਰ ਤੇ ਬਾਕੀ ਦੀ ਜਾਣਕਾਰੀ ਬਾਈ ਤੋਂ ਲੈਂਦੇ ਆ। ਬਾਈ, ਕੀ ਹਾਲ ਚਾਲ?
ਠੀਕ ਹੈ ਢਿੱਲੋਂ ਸਾਹਿਬ।
ਠੀਕ ਹੈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਨ੍ਹਾਂ ਭਰਾਵਾਂ ਦਾ ਨੁਕਸਾਨ ਹੋ ਗਿਆ, ਉਹ ਢਹਿੰਦੀ ਕਲਾ 'ਚ ਜਮੇ ਨਾ ਜਾਇਓ। ਪੰਜਾਬ ਤੁਹਾਡੇ ਨਾਲ ਹੀ ਖੜਾ ਹੈਗਾ ਤੇ ਸਦਾ ਖੜਾ ਰਹੂਗਾ।
ਬਿਲਕੁਲ।
ਕੋਈ ਗੱਲ ਨਹੀਂ। ਤੇ ਕੱਲੀ ਅਸੀਂ ਇਸ ਵੀਡੀਓ ਤੇ ਇੱਕ ਸਮਰਪਿਤ ਨਹੀਂ ਹੈਗੇ। ਕਿਉਂ ਢਿੱਲੋਂ?
ਬਿਲਕੁਲ ਬਾਈ।
ਜਿੰਨੇ ਜੋਗੇ ਹੈਗੇ ਆ ਬਾਈ, ਪਿੰਡ ਵੱਲੋਂ ਵੀ ਜਾਵਾਂਗੇ ਤੇ ਇੱਥੇ ਵੀ ਸਾਡੇ ਕੋਈ ਭਰਾ ਕੋਈ ਮੰਨ ਕੇ ਚੱਲ ਸਾਂਝਾ ਟਰੈਕਟਰ ਜਿਵੇਂ ਲੈਣਾ ਹੈਗਾ ਹੜਾ।
ਸਾਰਾ ਕੁਝ ਕਰਾਂਗੇ। ਇਹ ਖਾਸ ਗੱਲ ਆ ਗਈ ਨਾ।
ਖਾਸ ਗੱਲ ਆ ਗਈ ਵੀ ਜਿਵੇਂ ਕਿਸੇ ਭਰਾ ਨੇ ਲੈਣਾ ਹੁੰਦਾ ਨਾ ਵੀ ਜਿਹੜੇ ਹੈਗੇ ਹੈਗੇ ਹੜ੍ਹ ਪ੍ਰਭਾਵਿਤ ਏਰੀਏ, ਵੀ ਪਿੰਡ ਨੇ ਸਾਂਝੇ ਹੋ ਕੇ ਇਕੱਠਾ ਟਰੈਕਟਰ ਲੈਣਾ, 1 ਰੁਪਿਆ ਨਹੀਂ ਕਮਾਈ ਕਰਦੇ ਬਾਈ ਜੀ, ਕੱਲਾ ਕੱਲਾ ਖਰਚਾ ਤੁਹਾਨੂੰ ਰਸੀਦ ਦਿਖਾ ਕੇ ਡਿਟੇਲ ਦੇ ਕੇ, 1 ਰੁਪਿਆ ਕਮਾਈ ਨਹੀਂ ਕਰਦੇ, ਜਿਹੜਾ ਮਰਜ਼ੀ ਟਰੈਕਟਰ ਲੈ
ਲੈ ਜਿਓ ਯਾਰ। ਬੇਸ਼ੱਕ ਜੇ ਕੋਈ ਇੱਕ ਪਿੰਡ ਵੀ ਆਇਆ ਕਰਨ ਜਿਹਦਾ ਟਰੈਕਟਰ ਦਾ ਨੁਕਸਾਨ ਹੋਇਆ ਉੱਥੇ, ਹਨਾ, ਜੇ ਉਹ ਬੰਦੇ ਨੂੰ ਇੱਕ ਪਿੰਡ ਵੀ ਇਕੱਠਾ ਹੋ ਕੇ ਟਰੈਕਟਰ ਲੈ ਦੂ ਨਾ, ਆਪਾਂ ਨੂੰ ਕੋਈ ਫਰਕ ਨਹੀਂ।
ਆਪਾਂ ਨੂੰ ਕੋਈ ਫਰਕ ਨਹੀਂ, ਚੂਲੀ ਚੂਲੀ ਨਾਲ ਕਹਿੰਦੇ ਸਮੁੰਦਰ ਭਰ ਜਾਂਦਾ ਹੈਗਾ।
ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਵੀ ਮੈਂ ਹੀ 50,000 ਪਾ ਦੂੰਗਾ। ਦਾਨ ਹੁੰਦਾ ਉਹ ਜਿਹੜਾ 10 ਤੋਂ ਲੈ ਕੇ 1 ਰੁਪਈਏ ਤੋਂ ਲੈ ਕੇ ਤਾਂ ਕਿੱਥੋਂ ਤੱਕ ਮਰਜ਼ੀ ਜਾ ਵੜਾ, ਸ਼ਰਧਾ ਨਾਲ ਦਿੱਤਾ ਉਹ ਦਾਨ ਹੀ ਹੁੰਦਾ।
ਦਾਨ ਹੀ ਹੁੰਦਾ।
ਤੇ ਉਹ ਗਿਣਿਆ ਜਾਂਦਾ ਬਾਈ, ਹਨਾ।
ਗਿਣਿਆ ਜਾਂਦਾ।
ਜੇ ਕੋਈ ਕਹਦੇ ਵੀ ਤੂੰ ਲੈ ਦੇ ਕੱਲਾ ਕੱਲਾ, ਨਹੀਂ ਕੋਈ ਲੈ ਕੇ ਦੇ ਸਕਦਾ ਹੁੰਦਾ। ਉਹ ਹੋਰ ਹੈਗੇ ਨੇ ਜਿਹੜੇ ਲੈ ਕੇ ਦੇਈ ਜਾਂਦੇ ਨੇ, ਪਰ ਪ੍ਰਮਾਤਮਾ ਨੇ ਜਿੱਦੇ ਕੱਲੇ ਲੈਣ ਜੋਗਰੇ ਕਰਤੇ ਉਹਦੇ ਕੱਲੇ ਵੀ ਲੈ ਕੇ ਦੇ ਸਕਦਾ।
ਨਾਲੇ ਕਹਿੰਦੇ ਹੁੰਦੇ ਆ ਢਿੱਲੋਂ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹੈਗਾ।
ਹਾਂ।
ਠੀਕ ਹੈ, ਇੰਨਾ ਕੁ ਕਰ ਸਕਦੇ ਆ ਭਰਾਵੋ ਵੀ ਜਿੰਨੇ ਜੋਗਰੇ ਹੈਗੇ ਆ। ਬਾਕੀ ਕੱਲ ਨੂੰ ਆਪਦੇ ਪਿੰਡੋਂ ਸਾਧ ਸਮੱਗਰੀ ਇਕੱਠੀ ਕਰਨੀ ਹੈ, ਜਾਵਾਂਗੇ ਵੀ, ਜਿੰਨੇ ਜੋਗਰੇ ਹੈਗੇ ਉੱਥੇ ਵੀ ਯੋਗਦਾਨ ਪਾਵਾਂਗੇ।
ਬਿਲਕੁਲ।
ਇੱਥੇ ਆਹ ਕਰ ਸਕਦੇ ਆ ਸਿਰਫ, ਹਾਂ, ਇਸ ਚੀਜ਼ ਦਾ ਪ੍ਰੂਫ ਹੋਵੇ ਅਸੀਂ ਹੜ੍ਹ ਪ੍ਰਭਾਵਿਤ ਏਰੀਆ ਵਾਸਤੇ ਸਾਂਝਾ ਟਰੈਕਟਰ ਲੈਣ ਜਾਂਦੇ ਆ।
ਹਾਂ,
ਇਹ ਨਹੀਂਗਾ ਵੀ ਅੱਜ ਕੱਲ ਫਰਾਡ ਸਿਸਟਮ ਵੀ ਚੱਲੀ ਹੈ।
ਬਹੁਤ, ਹਾਂ, ਆਪ ਤਾਂ ਅਫਸਰ ਬਹੁਤ ਬੰਦੇ ਵੀ ਜਾਂਦੇ, ਇਹ ਚੀਜ਼ ਦਾ ਵੀ ਧਿਆਨ ਦੇ ਲਿਓ ਨਾ।
ਠੀਕ ਹੈ ਜੀ, ਇਹ ਚੀਜ਼ ਦਾ ਧਿਆਨ ਹੈ ਵੀਰੇ। ਬਾਕੀ ਚਲੋ ਸਾਡਾ ਕਿੱਤਾ, ਅਸੀਂ ਪਿਛਲੇ ਵਾਰੀ ਕੋਈ ਟਰੈਕਟਰ ਚਾਰ ਵੇਚੇ ਹੈਗੇ, ਸਾਨੂੰ ਮਜਬੂਰੀ ਆਉਣਾ ਪੈ ਗਿਆ। ਤੇ ਜੇ ਪਰਮਾਤਮਾ ਇਹ ਤੋਂ ਬਾਅਦ ਸ਼ਾਂਤੀ ਬਣਾਈ ਰੱਖੇ ਤੇ ਜੇ ਕੋਈ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤਾਂ ਇਹ ਵੀ ਆਪਾਂ ਪੰਜ ਚਾਰ ਮੰਡੀਆਂ ਵੀ ਛੱਡ ਦਿਆਂਗੇ ਯਾਰ, ਐਡੀ ਕੋਈ ਵੱਡੀ ਖਾਸ ਗੱਲ ਨਹੀਂ, ਐਡੀ ਕੋਈ ਵੱਡੀ ਖਾਸ।
ਛੱਡ ਦੇ, ਕੁਛ ਕੋਈ ਫਰਕ ਨਹੀਂ ਪੈਂਦਾ ਹਨਾ, ਕੋਈ ਫਰਕ। ਤੇ ਆਪਾਂ ਕਰ ਲਈਏ ਸ਼ੁਰੂ ਫਿਰ ਇਹ ਤੋਂ।
ਹਾਂ, ਕਰ ਲਾ ਢਿੱਲੋਂ ਸ਼ੁਰੂ।
ਇਹਦੀ ਕੀ ਸਟੋਰੀ ਹੈ ਬਈ?
ਇਹ 15 ਮਾਡਲ ਆ ਢਿੱਲੋਂ। ਮਗਰਾੜਾਂ ਦੇ ਗੋਲਿਆਂ ਤੇ ਥੋੜੀ ਜਿਹੀ ਜੰਗਾਲ ਸੀ, ਇੱਕਾ ਦੁੱਕਾ ਜਗ੍ਹਾ ਨੂੰ ਛੱਡ ਕੇ ਬਾਕੀ A to Z original ਆ ਮਗਰਾੜਾਂ ਤੋਂ ਬਿਨਾਂ।
ਅੱਛਾ ਅੱਛਾ, ਕੱਲੇ ਮਗਰਾੜਾਂ ਤੋਂ।
ਮਗਰਾੜਾਂ ਤੇ ਆਪਾਂ ਦੱਸ ਦਿਆਂਗੇ ਪਹਿਲਾਂ।
ਅੱਛਾ।
ਇੱਧਰ ਮੁੰਡਿਆਂ ਨਿੱਕਲ ਦਿਖਾ ਦੇ, ਨਟਾਂ ਦੇ ਪਿਆ ਹੈਗਾ, ਮੂਹਰਲੇ ਰਿਮ ਦਿਖਾ ਦੇ, ਬਾਡੀ ਦਿਖਾ ਦੇ।
ਹੂੰ
ਰਿਮ original, ਸ਼ੋਰ original, body original, ਬਹੁਤ ਚੰਗਾ ਟਰੈਕਟਰ ਹੈ।
ਹੂੰ
80-85 ਪੈਸੇ ਟਾਇਰ ਹੈ, ਸਟੀਅਰਿੰਗ ਦਾ ਤੇਲ ਅਲੱਗ ਤੋਂ ਹੈ।
ਅੱਛਾ ਅੱਛਾ, ਦਿਖਾ ਦੇ ਪਰਲੇ ਪਾਸੇ ਪੰਪ ਹੈ।
ਪਰਲੇ ਪਾਸੇ ਦਿਖਾ ਦੇ, ਜਿਹੜਾ ਸਟੀਅਰਿੰਗ ਦਾ ਤੇਲ ਇਕੱਠਾ ਹੁੰਦਾ ਲਿਫਟ ਦੇ ਨਾਲ, ਉਹਦੇ ਚ ਇਹ ਹੁੰਦਾ ਵੀ ਆਰਮ ਡੋਲ ਜਲਦੀ ਖਰਾਬ ਹੋ ਜਾਂਦਾ, ਮਾੜਾ ਮੂੜਾ ਤੇਲ ਰਲਦਾ ਰਹਿੰਦਾ ਗਾ।
ਹੂੰ ਹੂੰ ਅੱਛਾ। ਹੂੰ ਰਲਦਾ ਰਹਿੰਦਾ ਹਨਾ।
ਬਹੁਤ ਵਧੀਆ ਫੀਚਰ ਹੈ ਸਵਰਾਜ ਨੇ ਜਦੋਂ 15 ਦੇ ਵਿੱਚ ਇਹਦੇ ਸੋਧ ਕੀਤੀ ਹੈ, ਉਦੋਂ ਬਾਅਦ ਆਰਮ ਡੋਲ ਸਟੀਅਰਿੰਗ ਦਾ ਤਾਂ ਨੁਕਸ ਪੈਂਦਾ ਹੀ ਨਹੀਂਗਾ।
ਹੂੰ ਹੂੰ ਵੱਡੀ ਗੱਲ ਉਦੋਂ ਜ਼ਿਆਦੇ ਪੈਂਦਾ ਤੁਹਾਡੇ ਪਰ ਹਨਾ।
ਬਹੁਤ ਵੱਡੀ ਗੱਲ ਹੁੰਦੀ ਹੈ ਇਹ।
ਹੂੰ
ਬਹੁਤ ਚੰਗਾ ਇੰਜਨ ਗੇਅਰ ਦਾ ਫੁੱਲੀ, ਬਹੁਤ ਹੀ ਚੰਗਾ ਢਿੱਲੋਂ ਟਰੈਕਟਰ। ਹਰਿਆਣਾ ਨੰਬਰ ਹੈ, ਫਸਟ ਪਾਰਟੀ ਹੈ, ਐਨਓਸੀ ਇਸ ਟਰੈਕਟਰ ਦੀ ਮਿਲ ਜੂਗੀ।
ਹੂੰ ਹੂੰ
ਬਾਕੀ ਦਾ ਸਾਰਾ ਕੁਝ ਵਿੱਚ ਹੀ ਹੈਗਾ। ਫੁੱਲ ਟੌਪ ਵਾਲਾ ਮਾਡਲ ਹੈ, power steering, double clutch, ਤੇਲ ਬ੍ਰੇਕਾਂ, reverse PTO, double distributor.
double distributor, Double distributor ਹਨਾ।
Distributor full top ਆ ਜਿਹੜਾ ਸਵਰਾਜ ਦੇ ਵਿੱਚ ਆਇਆ 2015 ਦਾ ਫੁੱਲ ਟੌਪ ਮਾਡਲ ਹੈ।
ਚੰਗੇ ਟਾਇਰ, ਚੰਗੇ ਟਾਇਰ ਆ ਗਏ ਹਨਾ।
ਸਾਰਾ ਸਮਾਨ ਪੂਰਾ, ਡੰਡਾ ਫੱਟੀ ਨਾਲ ਆ, ਛਤਰੀ ਬਾਈ ਜੀ ਦੀ ਦੇਵਾਂਗੇ।
ਬਿਲਕੁਲ ਬਾਈ।
ਠੀਕ ਹੈ, ਐਨਓਸੀ ਇਸ ਦੀ ਦੇਵਾਂਗੇ, ਬੀਮਾ ਤੁਹਾਡਾ ਲੱਗਣਾ, ਐਨਓਸੀ ਦਾ ਖਰਚਾ ਸਾਡਾ ਹੋਊਗਾ।
ਤੇ ਹੁਣ ਆਪਾਂ ਇੱਥੇ ਆ ਜਾਈਏ ਡਿਮਾਂਡ ਤੇ।
5,25,000 ਰੁਪਇਆ ਡਿਮਾਂਡ ਹੈ। 5 ਲੱਖ ਦਾ ਦੇਣਾ ਸੀ, 4,95,000 ਦਾ ਟਰੈਕਟਰ ਦੇ ਦਿਆਂਗੇ।
ਇਹਦੀ
ਹਾਂ, ਇੱਕ ਮੈਂ ਹੁਣ ਕਈ ਵੀਡੀਓ ਦੇ ਕਮੈਂਟ ਪੜ੍ਹੇ ਸੀਗੇ, ਆਪਣੀ ਨਹੀਂ ਕਿਸੇ ਹੋਰ ਦੀ ਤੇ ਪੜ੍ਹੇ ਸੀ, ਕਹਿੰਦੇ ਜਿਹੜੇ ਵਪਾਰੀ ਹੁੰਦੇ ਆ ਪਹਿਲਾਂ ਆਪਦਾ ਰੇਟ ਰੱਖ ਲੈਂਦੇ ਆ, ਫਿਰ ਉਹ ਚੋਂ ਘਟਾ ਲੈਂਦੇ ਆ।
4,95,000। ਹਾਂ।
ਫਿਰ ਇੱਕ ਬਾਹਲਾ ਨਹੀਂ ਵੱਡੀ ਗੱਲ ਕਰ ਸਕਦੇ, ਤਲਵੰਡੀ ਮੰਡੀ ਦੇ ਵਿੱਚ ਜਿਹੜੇ ਰੇਟਾਂ ਦੇ ਰੇਟ ਅਸੀਂ ਦੇਈ ਜਾਂਦੇ, ਸਾਰੀ ਮੰਡੀ ਤੋਂ ਪਤਾ ਕਰ ਲਿਓ, ਸਾਰੀ ਮੰਡੀ ਘੁੰਮ ਕੇ ਦੇਖ ਲਿਓ, ਸਾਡਾ ਕੋਈ 10-5 ਹਜ਼ਾਰ ਦੂਜਿਆਂ ਨਾਲੋਂ ਘੱਟ ਹੀ ਹੋਊਗਾ।
ਘੱਟ ਹੀ ਹੋਊਗਾ ਨਾ।
ਇਹ ਵੀ ਤੁਹਾਨੂੰ ਦੱਸ ਦਿੰਦੇ ਵੀ ਕੱਲਾ ਇਹ ਨਹੀਂ ਵੀ ਆਪਦਾ ਵਧਾ ਕੇ ਫੇਰ ਘਟਾਉਣੇ ਆ।
ਆ ਗਿਆ XM ਹੈ।
ਇਹ ਬਾਈ ਗੱਲ ਇਹ ਆ ਢਿੱਲੋਂ,
ਇਹਦਾ ਕੀ ਯਾਰ, ਪਹਿਲਾਂ FE ਤੇ XM ਦਾ ਪਹਿਲਾਂ ਇਹ ਐਕਸਪਲੇਨ ਕਰ।
ਇਹ ਐਕਸਪਲੇਨ ਜਿੱਥੋਂ ਤੱਕ ਮੈਨੂੰ ਪਤਾ ਹੈਗਾ,
ਜਿੱਥੋਂ ਤੱਕ ਤੈਨੂੰ ਪਤਾ ਹੈ।
ਜਿੱਥੋਂ ਤੱਕ ਮੈਨੂੰ ਪਤਾ, ਬਾਹਲਾ ਨਹੀਂ, ਜਿੰਨਾ ਕੁ ਭਰਾਵੋ ਤੁਹਾਨੂੰ ਪਤਾ ਹੈ ਤੁਸੀਂ ਦੱਸ ਦਿਓ।
ਜਿੰਨਾ ਵੀ ਹੈਗਾ ਚਲੋ A to Z ਤਾਂ ਕੋਈ ਚੀਜ਼ ਦੀ knowledge ਹੁੰਦੀ ਨਹੀਂ।
A to Z tractor 855 ਹੈ। ਸਭ ਤੋਂ ਪਹਿਲਾਂ ਇਹ 12 ਦੇ ਵਿੱਚ ਖਣੀ 11 ਦੇ ਵਿੱਚ ਆ ਗਿਆ ਸੀ ਤੇ 14 ਤੱਕ ਆਇਆ ਹੈਗਾ। ਸਾਈਡ ਗੇਅਰ ਕੀਤਾ ਸੀ ਕੰਪਨੀ, ਸਾਈਡ ਗੇਅਰ ਹੋ ਗਿਆ ਆ। ਹੁਣ ਤੋਂ ਅੱਜ ਕੋਈ ਆਪਣੇ ਕੋਲੇ ਹੈ ਨਹੀਂਗਾ ਨਵਾਂ ਮਾਡਲ, ਆਪਣੇ ਘਰੇ ਖੜਾ ਗਾ ਨਵਾਂ।
ਆ ਚੀਜ਼ ਲੰਬੀ ਨਹੀਂ ਰਹੀ ਐ।
ਆ ਇੰਨਾ ਸਿਰਫ ਇੰਨਾ ਲੰਮਾ ਹੈ, ਠੀਕ ਹੈ।
ਹਨਾ।
ਇਹ 855 ਬਣਾਇਆ।
ਦੇਖ ਆ ਚੀਜ਼ ਵੀ ਇਹਦੀ ਅਲੱਗ ਜੀ ਦਿੱਤੀ ਨਹੀਂ ਹੋਈ ਯਾਰ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਸੇਮ ਹੀ ਹੈ ਸਾਰਾ ਕੁਝ, ਸੇਮ ਹੀ ਹੈ ਸਾਰਾ ਕੁਝ।
ਸੇਮ ਹੀ ਹੈ ਕਿ ਕਦੇ ਉਹ ਨਿਗਾਹ ਹੀ ਨਹੀਂ ਵੱਜੀ ਉਹਨਾਂ ਤੇ ਕਦੇ।
ਯਾਰ ਜੇ 960 ਕੋਲੇ ਖਿਲਾਰ ਕੇ ਇਹਨੂੰ ਬਰਾਬਰ ਖਿਲਾਰ ਲਾ, ਕੰਪੈਰੀਜ਼ਨ ਕਰ ਲਾ, ਕੋਈ ਡੱਕੇ ਦਾ ਫਰਕ ਹੀ ਨਹੀਂ।
ਇਹਦੇ ਨਾਲ।
ਹਾਂ, ਇਹਦਾ ਗੇਅਰ ਆ ਜਿਹੜਾ ਬੈਕ, ਮੰਨ ਲਾ ਜਿੱਥੇ ਦੂਜੇ ਤੇ ਪਹਿਲਾਂ ਪੈਂਦਾ ਤਾਂ ਉਹਦੇ ਪਿੱਛੇ ਨੂੰ ਬੈਕ ਹੈਗਾ, ਨਹੀਂ ਗੇਅਰਾਂ ਦਾ ਵੀ ਥੋੜਾ ਜਿਹਾ ਅੰਤਰ ਹੈਗਾ, ਠੀਕ ਹੈ।
ਅੱਛਾ। ਅੱਛਾ।
ਯਾਰ ਪਾਵਰ ਜੇ 55 ਦਿੰਦੀ ਹੈ ਕੰਪਨੀ, 60 ਦਾ ਜ਼ੋਰ ਲਾਉਣਾ।
ਇਹ ਯਾਰ ਮੈਂ ਵੀ ਕਿਸੇ ਤੋਂ ਸੁਣਿਆ ਵੀ ਇਹ ਚੰਗਾ ਹੁੰਦਾ ਸਾਡੇ ਪਿੰਡ ਵੀ,
960 ਦੇ ਵਿੱਚ ਰੱਤੀ ਭਰ ਦਾ ਫਰਕ ਨਹੀਂ ਹੈਗਾ, ਬਰਾਬਰ ਰੋਕ ਨਹੀਂ, ਸਾਰਾ ਕੁਝ ਸੇਮ ਹੀ ਹੈ।
ਸਾਡੇ ਪਿੰਡ
ਇਹਦਾ ਤਾਂ ਨਹੀਂ ਫਰਕ, ਇਹਦੇ ਟਾਇਰ 16 ਵਾਲੇ ਆ, 16 ਦੇ ਟਾਇਰਾਂ 'ਚ ਓਰੀਜਨਲ ਹੈ, ਠੀਕ ਹੈ।
ਸਾਡੇ
ਬਹੁਤ ਚੰਗਾ ਟਰੈਕਟਰ ਹੈਗਾ। ਆ ਸ਼ੋਸ਼ਾ ਦੇਖ ਲੈ, ਜਮਾ ਨਵੀਂ ਪਈ ਹੈ, ਕੱਲੇ ਮਗਰਾੜਾਂ ਦੀ ਟੱਚਿੰਗ, ਹੋਰ ਕਿਤੇ ਕਲਮ ਨਹੀਂ ਲੱਗੀ।
ਟਾਇਰ ਵੀ 16 ਵਾਲੇ ਆ ਗਏ ਹਨਾ।
ਟਰੈਕਟਰ ਵੀ ਟਾਇਰ ਵੀ 16 ਦੇ ਆ। ਰਿਮ ਰੁਮ ਦਿਖਾ ਦੀ ਪੁੱਤ ਚੰਗੀ ਤਰ੍ਹਾਂ, ਵਧੀਆ ਸਾਫ ਸੁਥਰਾ ਹੈਗਾ ਟਰੈਕਟਰ, ਮਗਰੋਂ ਵੀ ਦਿਖਾਇਆ।
ਦਿਖਾਈ ਬੇਟਾ। ਨੰਬਰ ਹਰਿਆਣਾ ਆ ਗਿਆ।
ਨੰਬਰ ਹਰਿਆਣਾ ਹੈ, ਗੋਹਾਣੇ ਦਾ ਨੰਬਰ ਹੈ, ਐਨਓਸੀ ਮਿਲ ਜੂਗੀ।
ਅੱਛਾ।
ਤੇ ਮੰਨ ਕੇ ਚੱਲ 16 ਦੇ ਟਾਇਰਾਂ ਚ ਆ ਕੇ ਰੇਟ ਤਾਂ ਯਾਰ ਜਮਾ ਹੀ ਬਹੁਤ ਫਰਕ ਪਾ ਦਾਂਗੇ ਆਪਾਂ।
ਅੱਛਾ।
ਹਾਂ, ਤੇ ਫਿਰ ਉਦੋਂ ਬਾਅਦ 960 ਕਰਿਆ, ਹੁਣ ਜਿਹੜਾ 3 ਸਪੀਡ ਆਈ ਜਾਂਦਾ ਹੈਗਾ ਇਸ ਟਾਈਮ 855, ਉਹਦੇ ਆਹੀ ਗੇਅਰ ਹੈ।
ਟਰੈਕਟਰ ਯਾਰ ਇਹਦੇ ਨਾਲੋਂ ਦੇਖੀ ਨਹੀਂ, ਇਹਦੇ ਨਾਲੋਂ ਇਸ ਨਾਲੋਂ ਐਫ ਇੱਧਰ ਮਾਰੀ ਕੈਮਰਾ ਇਹਦੇ ਕੰਨੀ, ਇਹਦੇ ਨਾਲੋਂ ਆਹ ਚੀਜ਼ ਜਦੋਂ ਇਹਦੇ ਨਾਲੋਂ ਹੁੰਦੜ ਹੇਲ ਜਾਣੀ ਥੋੜਾ ਜਿਹਾ, ਜਿਵੇਂ ਕਹਦੇ
ਹਾਂ, ਉੱਤੇ ਬਹਿ ਕੇ ਚਲਾ ਬਾਹਲਾ ਚੰਗਾ ਹੈ,
ਆਪਣੇ ਬੁੜੀਆਂ ਇਹ ਕਹਦੇ ਫਲਾਨੇ ਦਾ ਮੁੰਡਾ ਤਾਂ ਬਈ ਖੁੱਲੇ ਜਿਹੇ ਹੱਡਾਂ ਦਾ ਹੈ ਨਾ, ਖੁੱਲੇ ਜਿਹੇ ਹੱਡਾਂ ਦਾ ਹੈ ਨਾ।
ਖੁੱਲੇ ਜਿਹੇ ਹੱਡਾਂ ਦਾ, ਖੁੱਡੇ ਹੱਡਾਂ ਵਾਲਾ ਹੈ। ਇਹਨੂੰ ਚਾਰ ਚੁਫੇਰੇ ਦਿਖਾ ਦੇ ਪੁੱਤ ਓਏ ਕੈਮਰਾ ਮਾਰ ਕੇ, ਵਧੀਆ ਟਰੈਕਟਰ ਹੈਗਾ।
ਕੀ ਰੇਟ 14 ਮਾਲ 425 ਹੈ,
14 ਮਾਡਲ ਆ, ਰੇਟ ਵੀ ਜਮਾ ਜਾਇਜ਼ ਹੀ ਆ ਗਿਆ ਇਹਦਾ। ਹੁਣ ਜੇ ਦੂਜੇ ਪਾਸੇ ਜਾ ਵੜੇਗਾ, ਉਹਦੇ ਜਾ ਵੜੇਗਾ, ਫਰਕ ਕੋਈ ਧੱਕਾ ਨਹੀਂਗਾ।
14 ਮਾਡਲ 4।
ਉਹ 4.5 ਦਾ ਮਿਲਦਾ, ਇਹਦਾ ਰੇਟ ਹੀ 4 ਲੱਖ ਮੰਨ ਲਾ ਕੇ 4.25 ਲੱਖ ਕੀਤਾ ਹੈਗਾ।
ਵਧੀਆ ਟਰੈਕਟਰ ਆ ਯਾਰ।
ਬਾਕੀ ਚੀਜ਼ ਸਾਰੀ ਉਹੀ ਆ ਗਈ।
ਚਲਾਉਣ ਦੇ ਵਿੱਚ ਬਾਹਲਾ ਸਾਫ ਹੈ, ਨਜਾਇਜ਼ ਹੀ ਸਾਫ ਹੈ।
ਤੇਲ ਅਲੱਗ ਆ ਗਿਆ, ਰਿਵਰਸ ਪੀਟੀਓ ਆ ਗਿਆ, ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਵਾਲਾ ਮਾਡਲ ਆ ਗਿਆ ਤੇ ਬੱਸ ਵਾਲੇ ਵਾਂਗੂ ਗੇਅਰ ਆ ਗਿਆ ਸਾਈਡ ਤੇ, ਨਜ਼ਾਰਾ ਵੀ ਆਇਆ ਤੈਨੂੰ ਪਾਉਣ ਦਾ ਹਨਾ।
ਫੁੱਲ ਟੌਪ ਵਾਲਾ ਮਾਡਲ ਆ। ਹਾਂ, ਨਜ਼ਾਰੇ ਹੀ ਨਜ਼ਾਰੇ ਆ ਬਾਈ, ਇਹਦੇ ਉੱਤੇ ਬਹਿ ਕੇ ਚਲਾ ਕੇ ਦੇਖੀ।
ਅੱਜ ਮੈਂ ਲਾ ਕੇ ਆਉਂਗਾ ਨਾ ਅੰਦਰ, ਇਹੀ ਲੈ ਕੇ ਜਾਊਂਗਾ, ਇਹਦਾ ਨਜ਼ਾਰਾ ਇਹਦਾ ਹੀ ਲੈਣਾ ਅੱਜ ਹਨਾ।
ਹਾਂ, ਤੂੰ ਅੰਦਰ ਦਾ ਆ ਸੋਚੀ ਸੋਚਾ ਰੱਖੀ ਸ਼ੇਰਾ।
ਉਹ ਸੱਚ ਅੰਦਰ ਨਾ ਹੀ ਲੱਗਿਆ, ਸੌਰੀ ਯਾਰ। ਹਾਂ ਹਾਂ, 4 ਦਾ ਦੇ ਦਿਆਂਗੇ ਹੈ।
4,25,000 ਰੁਪਏ ਡਿਮਾਂਡ ਹੈ ਤੇ 4 ਲੱਖ ਦੇ ਦੇ ਦਿਆਂਗੇ ਯਾਰ। ਮਾਨਤਾਨ 19 21 ਕਰ ਦਿਆਂਗੇ।
ਅੱਛਾ, ਤੇ ਉਸ ਤੋਂ ਬਾਅਦ ਆਹ 11 ਮਾਡਲ, ਇਹ ਕਿਰਲੋਸਕਰ ਆ ਗਿਆ ਨਾ।
ਹਾਂ, ਇਹ 11 ਮਾਡਲ ਹੈ, ਕਿਰਲੋਸਕਰ ਦੇ ਵਿੱਚ ਆ, ਸਿੰਪਲ ਸਟੀਅਰਿੰਗ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਕਲਚ।
ਯਾਰ ਕਿਰਲੋਸਕਰ ਕਿਉਂ ਬੰਦ ਕਰਤੇ ਇਹਨਾਂ ਨੇ ਯਾਰ ਹਨਾ?
ਪਤਾ ਨਹੀਂ ਬਾਈ, ਵਾਕਈ ਹੈਗਾ ਤੇ ਸਾਰਾ ਓਰੀਜਨਲ ਟਰੈਕਟਰ ਢਿੱਲੋਂ, ਟਾਇਰ ਦਿਸੀ ਜਾਂਦੇ ਆ।
ਚੀਜ਼ ਦਾ ਫਕਾਰਾ ਹੈਗਾ ਯਾਰ ਹਨਾ। ਅੱਛਾ, ਨਹੀਂ ਨਹੀਂ, ਆਹ ਚੀਜ਼ ਤਾਂ ਇੱਥੋਂ ਦੇਖਣ ਨੂੰ ਐ ਲੱਗਦਾ ਯਾਰ ਬਾਹਲਾ ਸੋਹਣਾ ਹਨਾ।
ਇਹ 15 16 ਮਾਡਲ ਹੈ ਨਾ, ਚੰਗਾ ਟਰੈਕਟਰ।
ਹਾਂ ਹਨਾ। ਰੰਗ ਪੇਂਟ ਹੈ ਨਹੀਂ ਕੁਲਵੀਰ ਜਮਾ ਹੈ।
ਨਾ ਬਾਈ ਨਾ, ਕਿਤੋਂ ਵੀ ਹੈ ਨਹੀਂਗਾ।
ਅੱਛਾ,
ਰਿਮ ਰੁਮ ਚੰਗੀ ਤਰ੍ਹਾਂ ਦਿਖਾ ਦੇ ਪੁੱਤ ਓਏ, ਮਗਰਾੜ ਮਰੂੜ ਦਿਖਾ ਦੇ, ਵਧੀਆ ਟਰੈਕਟਰ।
ਰਿਮ ਦਿਖਾ ਦੇ। ਬਾਕੀ ਜਿਹੜਾ ਹਰਿਆਣੇ ਦਾ ਜਿਹਦਾ ਆਹ ਮਾਰਕਾ ਆ ਗਿਆ ਨਾ ਜਿਹੜੇ ਟਰੈਕਟਰ ਤੇ ਲਿਆਈ ਵੀਰੇ, ਹਾਂ ਉੱਥੇ ਕੰਪਾਊਂਡ ਮਾਰਦੇ ਉਹ, ਜਿਹਦੇ ਆਹ ਮਾਰਕਾ ਲੱਗਿਆ ਉੱਥੇ ਮਗਰਾੜ ਖਰਾਬ ਨਾ ਹੋਊਗਾ।
ਇਹ ਨਾ ਫਿਰ ਜਿੱਥੇ ਪਾਣੀ ਮਾੜਾ ਹੁੰਦਾ ਹੈਗਾ ਉੱਥੇ ਉਹ ਚੀਜ਼ਾਂ ਗਲਦੀਆਂ, ਕੰਪਾਊਂਡ ਵੱਜਦਾ ਹੈਗਾ ਥੱਲੇ, ਜਿਹਦਾ ਜ਼ਰੂਰੀ ਹੁੰਦਾ ਹੈਗਾ, ਜ਼ਰੂਰੀ ਹੈ ਇਹ ਚੀਜ਼ਾਂ, ਬਹੁਤ ਜ਼ਰੂਰੀ ਹੈ ਚੀਜ਼,
ਬਹੁਤ ਜ਼ਰੂਰੀ ਹੈ ਇਹ ਤਾਂ, ਅਲੱਗ-ਅਲੱਗ ਸੋਚ ਹੈ, ਪਰ ਉਹ ਬੰਦੇ ਦੀ ਸੋਚ ਸਹੀ ਹੈ ਇਹ ਹਨਾ।
ਵਧੀਆ ਚੀਜ਼। ਉਹਨੂੰ ਫਿਰ ਮਾੜਾ ਪਾਣੀ ਲਾ ਕੇ ਛੇਤੀ ਗਲ ਜਾਂਦੀ ਹੈ ਚੀਜ਼, ਖਰਾਬ ਹੋ ਜਾਂਦੀ।
ਛੇਤੀ ਗੱਲ ਜਦੀ ਚੀਜ਼ ਹਨਾ। ਮਗਰਾੜ ਫਿਰ 11 ਮਾਡਲ ਹੈ, 11 ਹੀ ਹੈ ਨਾ ਇਹ ਵੀ ਯਾਰ, ਤੂੰ ਦੇਖ ਲਾ ਲੈ ਲੈ ਹਾਂ ਦੇਖ ਹਨਾ।
ਬਹੁਤ ਚੰਗਾ 11 ਮਾਡਲ ਹੈ ਨਾ, ਨਾਲ ਦੇ ਬਈ ਕੁਛ ਨਹੀਂ ਹੋਇਆ, ਕਿਤੇ ਗਲੇ ਵੀ ਨਹੀਂ ਭੋਰਾ ਮੱਖੀ ਜਿੰਨਾ ਦਾ ਵੀ ਨਹੀਂ।
ਹਾਂ ਹਨਾ। ਤੇ ਗੇਅਰ ਇੰਜਨ ਦਾ ਕਿਵੇਂ ਕਬੀਰ ਮਾਰਦਾ ਦਾਣੇ ਹੀ ਕਹਿੰਦਾ ਹੁਰ ਹੁਰ ਜੀ ਹਨਾ।
ਮਾਡਲ ਦੇ ਹਿਸਾਬ ਨਾਲ ਬਹੁਤ ਚੰਗਾ ਹੈ, ਬਹੁਤ ਵਧੀਆ ਹੈਗਾ ਬਈ, ਪੂਰੇ ਪੂਰੇ ਪੂਰੇ।
ਨੰਬਰ ਹਰਿਆਣਾ ਹੈ ਨਾ।
ਨੰਬਰ ਹਰਿਆਣਾ, ਐਨਓਸੀ ਮਿਲ ਜੂਗੀ ਇਸ ਟਰੈਕਟਰ ਦੀ।
ਮਕਾ ਗੱਲ ਜੇ ਆਪਾਂ ਇਹਦੀ ਇੱਧਰ ਕਰੀਏ ਤੇ ਇੱਥੇ ਦੇ ਆਹ ਚੀਜ਼ ਤੇ ਨਾ ਵੀ ਇੱਥੇ ਨਿਗਾਹ ਮਾਰ ਲਈਏ ਤਾਂ ਫਿਰ ਇਹ
ਇੱਥੇ 15 16 ਦਾ ਭੁਲੇਖਾ, ਉਹ ਯਾਰ 14 ਖੜਾ ਹੈ, 14 ਤੋਂ ਚਮਕ ਵੱਧ ਦਿਖਾਈ, 15 ਨੂੰ ਵੀ ਚਮਕ ਵੱਧ ਦਿਖਾਉਂਦਾ ਹੈਗਾ।
ਤਿੰਨੇ ਤੁਸੀਂ ਜਿਹੜੇ ਜਿਹੜੇ ਬੰਦੇ ਇੱਧਰ ਕਰ ਤੂੰ, ਮੈਂ ਤੈਨੂੰ ਗੱਲ ਦੱਸਾਂ ਐਕਸਪਲੇਨ, ਜਿਹੜੇ ਬੰਦੇ ਵੀਡੀਓ ਸਾਰੀ ਦੇਖਣਗੇ ਨਾ ਧਿਆਨ ਨਾਲ, ਦਿਲੋਂ ਵੀਡੀਓ ਦੇਖਣਗੇ ਵੀ ਆਪਾਂ ਵੀਡੀਓ ਦੇਖਣੀ ਹੈ, ਉਹ ਬੰਦੇ ਸਮਝਣਗੇ ਵੀ ਇਹ ਟਰੈਕਟਰ ਤੇ ਉਹ ਟਰੈਕਟਰ ਦਾ ਕਿੰਨਾ ਫਰਕ।
ਉਹ ਪਰਲੇ ਪਾਸੇ 15 ਖੜਾ ਹੈ, ਆਹ 11 ਖੜਾ ਹੈ, ਚਮਕ ਉਹਦੇ ਨਾਲ ਵੱਧ ਹੈ,
15 ਖੜਾ, ਹਾਂ ਵੱਧ ਹੈ ਹਨਾ। ਓਰੀਜਨਲ ਹੈ, ਓਰੀਜਨਲ ਹੈ, ਇਸ ਚੀਜ਼ ਦੀ ਵੀ ਗਾਰੰਟੀ ਹੈ।
ਇਹਦੇ ਨਾਲ ਹੈ।
ਡਿਮਾਂਡ ਕਿੰਨੀ ਹੈ ਇਹਦੀ?
ਇਹਦੀ 3 ਲੱਖ ਤੇ 55,000, 3.5 ਲੱਖ ਹੀ ਮੰਨ ਲਾ ਯਾਰ ਤੂੰ।
3.5 ਲੱਖ ਰੁਪਏ ਮੰਨ ਕੇ ਚੱਲੋ। ਤੇ ਕਿੰਨੇ ਦਾ ਹੋ ਜਾਊਗਾ?
3.25 ਦਾ ਦੇਣਾ ਯਾਰ ਤੈਨੂੰ, 20 ਦਾ ਦੇ ਦਾਂਗੇ।
ਲਓ ਵੀ,
ਜੇ ਕਿਸੇ ਨੇ ਆਪਾਂ ਪਹਿਲਾਂ ਹੀ ਸਟਾਰਟਿੰਗ 'ਚ ਬੋਲਿਆ ਸੀਗਾ ਉੱਥੇ ਲੈ ਕੇ ਜਾਣਾ, ਡੱਕੇ ਡੱਕੇ ਦਾ ਹਿਸਾਬ ਦੇ ਦਾਂਗੇ, 1 ਰੁਪਿਆ ਨਹੀਂ ਲੈਣਾ।
ਲਓ ਵੀ 1 ਰੁਪਈਆ ਨਹੀਂ ਲੈਣਾ, ਡੱਕੇ ਡੱਕੇ ਦਾ ਹਿਸਾਬ ਦੇ ਦਾਂਗੇ। ਨੰਬਰ ਕੁਲਵੀਰ ਦਾ ਆਪਣੇ ਕੋਲੇ ਹੈਗਾ ਵੀਡੀਓ 'ਚ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਬਾਈ ਸਾਰੀ ਦੇਖ ਲਿਓ।
ਤੇ ਵੀਡੀਓ ਭਰਾ ਬਣ ਕੇ ਦੇਖ ਲਿਓ ਸਾਰੀ, ਤੇ ਫਾਲਤੂ ਜਿਹਨੇ ਨਹੀਂ ਲੈਣਾ, ਕੱਲਾ ਸਵਾਦ ਲੈਣਾ, ਉਹ ਭਰਾ ਬਣ ਕੇ ਫੋਨ ਹੀ ਨਾ ਲਾਇਆ ਕਰੋ।
ਤਿੰਨ ਸਵਰਾਜ ਦਿਖਾਏ ਆ, ਤਿੰਨ ਹੀ ਦਿਖਾਏ ਆ। ਧੰਨਵਾਦ।